ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਜ਼ਬਰ ਵਿਰੁੱਧ ਰੈਲੀ ਦੇ ਵਿੱਚ ਪੂਰਾ ਪੰਜਾਬ ਇਕੱਠਾ ਹੋਇਆ। ਇਹ ਰੈਲੀ ਅੱਜ ਕਰਨੀ ਕਿਉਂ ਪਈ? ਜਿਹੜਾ ਇਹ ਜ਼ਬਰ ਆ, ਇਹ ਜ਼ਬਰ ਅੱਜ ਦਾ ਨਹੀਂ ਚੱਲਦਾ ਆ ਰਿਹਾ। ਇਹ ਪੁਲਸੀਆ ਜ਼ਬਰ ਅਠਾਰਾਂ ਸੌ ਇਕਾਹਠ ਤੋਂ ਲੈ ਕੇ, ਜਦੋਂ ਪੁਲਿਸ ਐਕਟ ਬਣਿਆ ਸੀ, ਉਦੋਂ ਤੋਂ ਚੱਲਦਾ ਆ ਰਿਹਾ ਤੇ ਉਦਾਂ ਹੀ ਚੱਲਦਾ ਆ ਰਿਹਾ। ਇਸ ਜ਼ਬਰ ਨੇ ਸਾਡੀ ਨੌਜਵਾਨੀ ਦਾ ਘਾਣ ਕੀਤਾ। ਇਸ ਜ਼ਬਰ ਨੇ ਉੱਨੀ ਸੌ ਚੁਰਾਸੀ ਚ ਸਾਡੇ ਨੌਜਵਾਨ, ਪੰਜਾਬ ਦੀ ਪੱਚੀ ਹਜ਼ਾਰ ਨੌਜਵਾਨੀ ਖਾਧੀ ਆ। ਇਸ ਜ਼ਬਰ ਨਾਲ ਜਿਹੜਾ ਕਿ ਤਸੀਹੇ ਸਰਦਾਰ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਸਹੇ ਆ, ਸਾਡੀ ਨੌਜਵਾਨੀ ਨੇ ਸਹੇ ਆ, ਤੇ ਅੱਜ ਵੀ ਇਹ ਜ਼ਬਰ ਚੱਲਦਾ ਆ ਰਿਹਾ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸਰਕਾਰ ਨਹੀਂ ਹੈ, ਇਹ ਪੁਲਿਸ ਰਾਜ ਦੀ ਸਰਕਾਰ ਹੋ ਗਈ ਆ। ਤੇ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀਂ ਇੱਕ ਬਿਆਨ ਦਿੱਤਾ ਸੀਗਾ, ਟਿੱਚਰ ਮਾਰੀ ਸੀ, ਕਿਉਂਕਿ ਮੁੱਖ ਮੰਤਰੀ ਭਗਵਾਨ ਭਗਵੰਤ ਮਾਨ ਦੇ ਵਿੱਚੋਂ ਉਹ ਸਟੇਜ ਨਹੀਂ ਜਾਂਦੀ। ਉਹ ਸਟੇਜ ਬਹੁਤ ਵਧੀਆ ਚਲਾਉਂਦੇ ਨੇ, ਪਰ ਸਟੇਟ ਨਹੀਂ ਚਲਾ ਸਕਦੇ। ਪਿਛਲੀ ਵਾਰੀ ਉਹਨਾਂ ਨੇ ਟੌਟ ਮਾਰਿਆ ਸੀ, ਕਿਹੜੇ ਕਿਸਾਨ ਆ ਬੈਠੇ ਆ, ਕਿਸਾਨ ਆ ਬੈਠੇ ਆ, ਸੰਘਰਸ਼ੀ ਲੋਕ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਣਾ, ਮੁੱਖ